ਸਾਡੇ ਵਿਆਹ ਨੂੰ ਹੋ ਗਏ ਚਾਲੀ ਸਾਲ। ਚੌਦਾਂ ਅਪ੍ਰੈਲ ਵੀਹ ਸੌ ਚੌਵੀ ਨੂੰ ਸਾਡੇ ਵਿਆਹ ਨੂੰ ਪੂਰੇ ਚਾਲੀ ਸਾਲ ਹੋ ਗਏ। ਆਓ ਦੇਖਦੇ ਹਾਂ ਸ਼ਾਦੀ ਦੀ ਚਾਲੀਵੀਂ ਸਾਲਗਿਰਹ ਦੀਆਂ ਤਸਵੀਰਾਂ। ਬੇਟੇ ਮੁਕੁਲ ਸ਼ਰਮਾ ਤੇ ਨੂੰਹ ਕਨਿਕਾ ਸ਼ਰਮਾ ਨੇ ਫਾਲਕਨ ਰਿਜ ਤੇ ਕੈਸਲ ਰਿਜ ਦੇ ਕਮਿਊਨਿਟੀ ਸੈਂਟਰ ਕੈਨੇਡਾ ਵਿੱਚ ਇੱਕ ਗੈਟ ਟੂਗੇਦਰ ਰੱਖੀ ਸੀ। ਸਾਂਝ ਤੇ ਪਿਆਰ ਵਾਲੇ ਕਾਫੀ ਪਰਿਵਾਰਾਂ ਨੇ ਰੌਣਕਾਂ ਲਾਈਆਂ। ਚਲੋ ਹੁਣ ਆਪਣੇ ਬਾਰੇ ਆਪ ਦੇ ਮੂੰਹੋਂ ਕੀ ਗੱਲਾਂ ਕਰਨੀਆਂ, ਗੱਲਾਂ ਕਰਨਗੀਆਂ ਤਸਵੀਰਾਂ। ਤੇ ਆਓ ਸਿੱਧਾ ਚੱਲਦੇ ਹਾਂ ਵਿਆਹ ਸਮਾਰੋਹ ਵਿੱਚ, ਜਿਸ ਨੂੰ ਮੰਚ ਸੰਚਾਲਨ ਵਜੋਂ ਤਰਤੀਬ ਦਿੱਤੀ ਸੀ ਮੁਕੁਲ ਸ਼ਰਮਾ ਨੇ।
मेरी मोहब्बत भी तुझे मालूम नहीं, तू अभी तक है हसीं और मैं जवान, तुझ पे कुर्बान मेरी जान, मेरी जान।
ਪਾਣੀ ਪਾਣੀ ਹੋਈ ਜਾਵਾਂ ਮਹਿਰਮਾ, ਖੜੀ ਨਾ ਹੋਵਾਂ ਡਰਦੀ ਡਰਦੀ, ਗੱਭਰੂ ਨੂੰ ਛੇੜਿਆ ਪੁਦੀਨਾ ਸੋਹਣਿਆ, ਤੂੰ ਮੈਨੂੰ ਲੱਗਦੀ ਜੋ ਠੰਡ ਮਾਰਦੀ। ਪਾਣੀ ਵੇਖ ਅੱਗ ਵਰਗੀ ਨੀ ਸਾਡੇ ਗੱਭਰੂ ਜੱਟਾਂ ਦੇ। ਭੰਗੜਾ ਪਾਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਾਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ।
ਆਓ ਚਾਦਰਿਆਂ ਨਾਲ ਚੁੰਨੀਆਂ ਨੇ ਖਿੰਡੀਆਂ, ਹੋ ਚੁੰਨੀਆਂ ਨੇ ਖਿੰਡੀਆਂ। ਆ ਮੁੰਡਿਆਂ ਦੇ ਗਲਾਂ ਵਿੱਚ ਕੈਂਠੇ ਫੱਬਦੇ ਤੇ ਕੁੜੀਆਂ ਦੇ ਮਿੱਟੀਆਂ। ਪੱਗਾਂ ਨਾਲ ਕਰਦੀਆਂ ਮੈਚਿੰਗ ਸੂਟਾਂ ਦੀਆਂ ਜੀ ਕੁੜੀਆਂ ਹੱਟਾਂ ਦੇ। ਭੰਗੜਾ ਪਾਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਾਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ।
ਅੰਕਲ, ਆਪ ਵੀ ਆ ਜਾਓ ਯਾਰ।
ਤੂੰ ਤੇ ਮੈਂ ਨੇ ਛਿੜਦੇ ਆਂ ਵਿਟੋਲੇ।
ਤੂੰ ਬੁਰਾ ਮਨਾਉਂਦਾ ਨਹੀਂ।
ਲਾ ਕੇ ਕਲੀਆਂ ਦਿਲ ਹੌਲੇ ਕਰਦੇ, ਐਫ ਬੀ ਤੇ ਮੈਂ ਸਿੰਗਲ ਦੇ ਪਾਸੇ। ਲਾ ਕੇ ਕਲੀਆਂ ਦਿਲ ਹੌਲੇ ਕਰਦੇ, ਐਫ ਬੀ ਤੇ ਮੈਂ ਸਿੰਗਲ ਦੇ ਪਾਸੇ। ਤੇਰੀ ਗਲੀ ਦਾ ਵੀ, ਤੇਰੀ ਗਲੀ ਦਾ ਵੀ, ਤੇਰੀ ਗਲੀ ਦਾ ਵੀ ਲੰਘਾ ਜੱਟ ਦਾ, ਤੇਰੇ ਬਿਨਾਂ ਵੀ ਚੱਕਦੇ ਗੁਜ਼ਾਰੇ ਮਿੱਤਰਾਂ ਦੇ। ਓ ਮਿੱਤਰਾਂ ਦੇ ਚਿਰ ਫਿਰਦੇ ਰਾਤ ਲੱਗੀਆਂ ਵੈ ਬੁਲਾਰੇ। ਓ ਮਿੱਤਰਾਂ ਦੇ ਚਿਰ ਫਿਰਦੇ ਰਾਤ ਲੱਗੀਆਂ ਵੈ ਬੁਲਾਰੇ। ਤੂੰ ਬਾਹਰ ਮੌਜਾਂ ਲੁੱਟੇਂਗੀ।
ਤੈਨੂੰ ਪੱਕੜੀ ਨਾ ਆਉਂਦੇ, ਪੱਕੀ ਲੱਭਣੀ ਆ, ਪੱਕੀ ਲੱਭਣੀ ਆ, ਪੱਕੀ ਲੱਭਣੀ ਵਿਦੇਸ਼ੀ ਕੰਮਿਆ, ਜਿਹੜੀ ਤੇਰੇ ਤੋਂ ਵੀ ਗੋਰੀ ਸਰਕਾਰੇ। ਮਿੱਤਰਾਂ ਦੇ, ਓ ਮਿੱਤਰਾਂ ਦੇ ਜੰਕਸ਼ਨ ਤੇ ਰਾਤ ਲੱਗੀਆਂ ਮਹਿਫਲਾਂ ਸਾਰੇ। ਓ ਮਿੱਤਰਾਂ ਦੇ ਜੰਕਸ਼ਨ ਤੇ ਰਾਤ ਲੱਗੀਆਂ ਮਹਿਫਲਾਂ ਸਾਰੇ।
ਰਾਈ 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 ਰਸਤਾ ਛੋੜ ਦਿਓ, ਹੀਰ ਮੈਂ ਜੱਟਣ ਆਈ, ਰਸਤਾ ਛੋੜ ਦਿਓ, ਹੀਰ ਮੈਂ ਜੱਟਣ ਆਈ, ਰਸਤਾ ਛੋੜ ਦਿਓ, ਹੀਰ ਮੈਂ ਜੱਟਣ ਆਈ, ਰਸਤਾ ਛੋੜ ਦਿਓ।
ਕਾਲੀ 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 ਕਿੰਨਾ ਪਾਈਏ।
ਉੱਚਾ ਬੁਰਜ ਕਰੋ ਕਰਪੂਰੀ ਦੀ ਵਾਟ ਬਿਨ ਭਰੀਏ ਵੇ ਚਾਰੇ ਲੈਣ ਕਟਾਵੜ ਹੋਵੇ, ਚਾਰੇ ਲੈਣ ਕਟਾਵੜ ਹੋਵੇ, ਹਾਮੀ ਕੀ ਦੀ ਭਰੀਏ ਨਾਲ ਬੇਗਾਨੀ ਦੀ, ਭਾਣਾ ਮੂਰਖਾ ਫੜੀਏ ਨਾਲ ਬੇਗਾਨੀ ਦੀ, ਭਾਣਾ ਮੂਰਖਾ ਫੜੀਏ ਨਾਲ ਬੇਗਾਨੀ ਦੀ, ਭਾਣਾ ਮੂਰਖਾ ਫੜੀਏ ਨਾਲ ਬੇਗਾਨੀ ਦੀ।
ਇਹੀ ਗਿਫਟ ਹੁੰਦਾ ਹੈ ਕਿ ਜਦੋਂ ਇੱਕ ਮਾਂ-ਬਾਪ ਨੂੰ ਉਹਨਾਂ ਦੇ ਬੱਚੇ ਇਦਾਂ ਦਾ ਗਿਫਟ ਦੇਣ, ਉਹ ਤੋਂ ਵੱਡਾ ਕੋਈ ਗਿਫਟ ਨਹੀਂ ਹੋ ਸਕਦਾ। ਤੇ ਮੁਕਲ ਜੀ ਨੇ ਅਹ, ਜਿੱਦਾਂ ਦੱਸਿਆ ਹੀ ਆ ਕਿ ਫੋਰਟੀਥ ਐਨੀਵਰਸਰੀ ਵੀ ਇਹ ਮਨਾ ਰਹੇ ਨੇ, ਤਾਂ ਇਹਨਾਂ ਦੇ ਲਈ ਜੋ ਅਹ, ਇਸ ਵੇਲੇ ਜਿਹੜੀ ਹੈਪੀਨੈਸ ਆ, ਉਹ ਕੋਈ ਹੋਰ ਸ਼ੇਅਰ ਨਹੀਂ ਕਰ ਸਕਦਾ। ਇਹਨਾਂ ਦੀ ਜਿਹੜੀ ਆਪਾਂ ਆ ਕੇ ਤੇ ਇਹ ਮੂਵਮੈਂਟ ਦੇ ਵਿੱਚ ਇਹਨਾਂ ਦੇ ਨਾਲ ਖੜੇ ਹੋਏ ਆ, ਇਹੀ ਇੱਕ ਬਹੁਤ ਵੱਡਾ ਅਹ, ਯੋਗਦਾਨ ਹੁੰਦਾ ਆ ਕਿ ਤੁਸੀਂ ਕਿਸੇ ਦੀ ਹੈਪੀਨੈਸ ਦੇ ਵਿੱਚ ਆ ਕੇ ਉਹਨਾਂ ਦੇ ਨਾਲ ਗੈਟ ਟੂਗੇਦਰ ਕਰੋ ਤੇ ਉਹਨਾਂ ਦੀ ਜਿਹੜੇ ਇਸ ਸ਼- ਸ਼ਲਾਘਾ ਦੇ ਵਿੱਚ ਨਾਲ ਸ਼ਾਮਲ ਹੋਵੋ। ਮੈਂ ਬਹੁਤ ਅਹ, ਅਹ, ਕਹਿੰਦਾ ਕਿ ਅਹ, ਸਭ ਤੋਂ ਵੱਡਾ ਮਾਂ-ਬਾਪ ਲਈ ਬਹੁਤ ਵੱਡਾ ਗੌਰਵ ਆ ਕਿ ਉਹਦਾ ਹੀ ਨਾਮ ਇਹਨਾਂ ਦੇ ਇੱਥੇ ਚਮਕਾ ਰਹੇ ਨੇ, ਪੂਰੀ ਕਮਿਊਨਿਟੀ ਨੂੰ ਡਿਲੀਵਰ ਕਰ ਰਹੇ ਨੇ, ਸੇਵਾ ਕਰ ਰਹੇ ਨੇ। ਇੱਕ ਵੱਡਾ ਨਾਮ ਬਣਿਆ ਹੋਇਆ ਤੇ ਕੈਲਗਰੀ ਦੇ ਵਿੱਚ ਇਸ ਵੇਲੇ ਸੀ ਆਈ ਬੀ ਸੀ ਬੈਂਕ ਨੂੰ ਇਹ ਰਿਪਰੈਜ਼ੈਂਟ ਕਰਦੇ ਨੇ, ਮੌਰਗੇਜ ਦੇ ਵੀ ਕੰਸਲਟੈਂਟ ਨੇ, ਤੇ ਮੈਂ ਅੰਕਲ ਆਂਟੀ ਨੂੰ ਬਹੁਤ ਮੁਬਾਰਕਬਾਦ ਦਿੰਦਾ ਹਾਂ।
ਸ਼ਰਮਾ ਜੀ ਇੱਕ ਇੱਦਾਂ ਹੀ ਫੈਮਿਲੀ ਆ, ਜਿਹੜੇ ਇਹਨੂੰ ਇੱਕ ਵਾਰੀ ਮਿਲ ਲੈਂਦੇ ਆ, ਉਹ ਕਦੀ ਜ਼ਿੰਦਗੀ ਭਰ ਨਹੀਂ ਭੁੱਲਦੇ। ਔਰ ਬੜਾ ਪਿਆਰ, ਬੜਾ ਆਨੰਦ ਮਿਲਦਾ। ਤੇ ਮੈਂ ਦੋ ਚਾਰ ਸਾਲ ਤੋਂ ਜਾ ਰਿਹਾ, ਲੇਕਿਨ ਸ਼ਰਮਾ ਜੀ ਨੇ ਇੱਥੇ ਦੋ ਚਾਰ ਸਾਲਾਂ ਵਿੱਚ ਪੂਰੇ ਕੈਲਗਰੀ ਵਿੱਚ ਆਪਣਾ ਨਾਮ ਇੱਕ ਬਣ ਗਿਆ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ।
ਸ਼ੁਭ ਮੌਕੇ ਤੇ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਬਹੁਤ ਧੰਨਵਾਦੀ ਹਾਂ, ਕਿਉਂਕਿ ਕੱਲ ਅਸੀਂ ਕੁਦਰਤੀ ਕੋਸਕੋ ਗਏ ਹੋਏ ਸੀਗੇ ਤੇ ਉੱਥੇ ਮੈਨੂੰ ਅੰਕਲ ਹੁਣੀ ਮਿਲੇ ਤੇ ਇਹਨਾਂ ਨੇ ਦੱਸਿਆ ਕਿ ਕੱਲ ਨੂੰ ਸਾਡੀ ਫੋਰਟੀਥ ਐਨੀਵਰਸਰੀ ਹੈ ਤੇ ਤੁਸੀਂ ਜ਼ਰੂਰ ਆਉਣਾ ਹੈ। ਤੇ ਮੈਂ ਕਿਹਾ ਕੋਈ ਗੱਲ ਹੀ ਨਹੀਂ ਅੰਕਲ, ਕੱਲ ਜ਼ਰੂਰ ਆਵਾਂਗੇ। ਸੋ ਬੜਾ ਅੱਛਾ ਲੱਗਾ, ਇਹਨਾਂ ਨੇ ਇਨਵਾਈਟ ਕੀਤਾ ਔਰ ਆਏ। ਤੁਹਾਡੇ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। Thank you very much.
ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।